ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇੱਕ ਅਪ੍ਰੈਲ ਤੋਂ ਕਣਕ ਦੀ ਖਰੀਦ ਚੱਲ ਪਈ ਸੀ। ਸਰਕਾਰੀ ਰੇਟ ਬਾਈ ਸੌ ਪਝੱਤਰ ਰੁਪਏ ਤੈਅ ਕੀਤਾ ਗਿਆ ਸੀ ਤੇ ਸਰਕਾਰ ਦੇ ਸਾਰੇ ਪ੍ਰਬੰਧ ਪੂਰੇ ਨੇ, ਜਿਵੇਂ ਬਾਰਦਾਨਾ ਸਫੀਸ਼ੀਐਂਟ, ਬਾਰਦਾਨਾ ਬਾਰਦਾਨੇ ਦੀ ਕੋਈ ਸਮੱਸਿਆ ਨਹੀਂ। ਉਸ ਤੋਂ ਇਲਾਵਾ ਆੜ੍ਹਤੀਆਂ ਨੂੰ ਤਰਪਾਲਾਂ ਵਗੈਰਾ ਦੀ ਜ਼ਰੂਰਤ ਹੋਵੇ, ਉਹ ਵੀ ਸਫੀਸ਼ੀਐਂਟ ਨੇ। ਜੇ ਮੌਸਮ ਕਿਤੇ ਖਰਾਬ ਹੁੰਦਾ, ਕਰੇਟ ਵਗੈਰਾ ਦੀ ਜ਼ਰੂਰਤ ਹੋਵੇ, ਉਹ ਵੀ ਸਫੀਸ਼ੀਐਂਟ ਨੇ। ਪਰ ਨਿਰੀਖਣ ਕਾਰਨ ਇੱਕ ਗੱਲ ਸਾਹਮਣੇ ਆਉਂਦੀ ਆ ਕਿ ਜਿਹੜੀ ਕਣਕ ਦੀ ਨਮੀ ਹੈ, ਜਿਵੇਂ ਸਰਕਾਰ ਵੱਲੋਂ ਬਾਰਾਂ ਪਰਸੈਂਟ ਨਿਰਧਾਰਤ ਕੀਤੀ ਹੋਈ ਹੈ, ਉਹ ਤੇਰਾਂ, ਚੌਦਾਂ, ਪੰਦਰਾਂ ਪਰਸੈਂਟ ਆ ਰਹੀ ਹੈ। ਜਿਹੜੀ ਕਿ ਜ਼ਿਆਦਾ ਨਮੀ ਜਦੋਂ ਕਣਕ ਖਰੀਦ ਜਾਂ ਖਰੀਦੀ ਜਾਂਦੀ ਹੈ, ਜਦੋਂ ਬੈਗ ਵਿੱਚ ਪੈ ਜਾਂਦੀ ਹੈ, ਉੱਤੇ ਫਿਰ ਇੱਕ ਤਾਂ ਜਦੋਂ ਆਪਾਂ ਐਫ ਸੀ ਆਈ ਨੂੰ ਡਿਲੀਵਰੀ ਦਿੰਦੇ ਹਾਂ, ਉਹ ਘੱਟ ਜਾਂਦੀ ਹੈ। ਸੈਕੰਡ, ਉਹਨੂੰ ਆਟਾ ਫਾਰਮੇਸ਼ਨ ਸੁਸਤੀ ਜ਼ਿਆਦਾ ਲੱਗਦੀ ਗਿੱਲੀ ਹੋਣ ਕਰਕੇ, ਇਸ ਕਰਕੇ ਥੋੜ੍ਹੀ ਸਮੱਸਿਆ ਆ ਰਹੀ ਹੈ। ਵੈਸੇ ਪੱਚੀ ਸੌ ਕੁਇੰਟਲ ਮੰਡੀ 'ਚ ਆਈ ਹੈ ਆਮਦ, ਨੌ ਸੌ ਕੁਇੰਟਲ ਲਗਭਗ ਖਰੀਦ ਹੋ ਚੁੱਕੀ ਹੈ ਗੜ੍ਹਸ਼ੰਕਰ।
ਨਮੀ ਆ ਰਹੀ ਹੈ।
ਅਸੀਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ, ਦੋ ਚਾਰ ਦਿਨ ਸੁਕਾ ਕੇ ਵਢਾ ਲਓ, ਕੋਈ ਪ੍ਰੋਬਲਮ ਨਹੀਂ, ਕੋਈ ਸਮੱਸਿਆ ਨਹੀਂ, ਕਿਉਂਕਿ ਹਜੇ ਟਾਈਮ ਹੈਗਾ ਦੂਜੀ ਫਸਲ ਬੀਜਣ ਵਾਸਤੇ। ਕਾਹਲੀ ਨਾ ਕਰੋ, ਮੌਸਮ ਹੈ, ਠੀਕ ਹੋ ਜਾਣਾ, ਇੱਕ ਦੋ ਦਿਨ ਦੀ ਪ੍ਰੋਬਲਮ ਹੈ। ਹਰ ਵਾਰੀ ਮੌ ਵੈਸੇ ਮੌਸਮ ਦੀ ਕਦੇ ਪ੍ਰੋਬਲਮ ਆਉਂਦੀ ਨਹੀਂ, ਜਦੋਂ ਆਪਾਂ ਕਿਤੇ ਕਾਹਲੀ ਕਰ ਲੈਂਦੇ ਹਾਂ, ਫਿਰ ਗਿੱਲੀ ਵਢਾ ਲੈਂਦੇ ਹਾਂ, ਉਦੋਂ ਹੀ ਆਉਂਦੀ ਹੈ। ਪਿਛਲੇ ਸਾਲਾਂ ਵਿੱਚ ਇਹੋ ਜਿਹੀ ਪ੍ਰੋਬਲਮ ਕਦੇ ਆਉਂਦੀ ਨਹੀਂ ਹੈ। ਥੋੜ੍ਹਾ ਮੌਸਮ ਵੀ ਖਰਾਬ ਰਿਹਾ, ਜਿਵੇਂ ਕੱਲ੍ਹ ਵੀ ਮੀਂਹ ਪਿਆ, ਉਹਨਾਂ ਨਮੀ ਦੀ ਮਾਤਰਾ ਵੱਧ ਜਾਂਦੀ ਹੈ।
ਸਰ।
ਨਹੀਂ, ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਨੇ, ਕੋਈ ਸਮੱਸਿਆ ਨਹੀਂ ਹੈ। ਜਿਹੜੀ ਕੋਈ ਮੋਇਸਚਰ ਵਗੈਰਾ ਦੀ ਉਹੀ ਪ੍ਰੋਬਲਮ ਹੈ। ਪ੍ਰਸ਼ਾਸਨ ਦੇ ਤੋਂ ਸਾਰੇ ਪ੍ਰਬੰਧ ਮੁਕੰਮਲ ਨੇ, ਕੋਈ ਮੁਸ਼ਕਲ ਨਹੀਂ ਕਿਸੇ ਤਰ੍ਹਾਂ। ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇੱਕ ਅਪ੍ਰੈਲ ਤੋਂ ਕਣਕ ਦੀ ਖਰੀਦ ਚੱਲ ਪਈ ਸੀ। ਸਰਕਾਰੀ ਰੇਟ ਬਾਈ ਸੌ ਪਝੱਤਰ ਰੁਪਏ ਤੈਅ ਕੀਤਾ ਗਿਆ ਸੀ ਤੇ ਸਰਕਾਰ ਦੇ ਸਾਰੇ ਪ੍ਰਬੰਧ ਪੂਰੇ ਨੇ, ਜਿਵੇਂ ਬਾਰਦਾਨਾ ਸਫੀਸ਼ੀਐਂਟ, ਬਾਰਦਾਨਾ ਬਾਰਦਾਨੇ ਦੀ ਕੋਈ ਸਮੱਸਿਆ ਨਹੀਂ। ਉਸ ਤੋਂ ਇਲਾਵਾ ਆੜ੍ਹਤੀਆਂ ਨੂੰ ਤਰਪਾਲਾਂ ਵਗੈਰਾ ਦੀ ਜ਼ਰੂਰਤ ਹੋਵੇ, ਉਹ ਵੀ ਸਫੀਸ਼ੀਐਂਟ ਨੇ। ਜੇ ਮੌਸਮ ਕਿਤੇ ਖਰਾਬ ਹੁੰਦਾ, ਕਰੇਟ ਵਗੈਰਾ ਦੀ ਜ਼ਰੂਰਤ ਹੋਵੇ, ਉਹ ਵੀ ਸਫੀਸ਼ੀਐਂਟ ਨੇ। ਪਰ ਨਿਰੀਖਣ ਕਾਰਨ ਇੱਕ ਗੱਲ ਸਾਹਮਣੇ ਆਉਂਦੀ ਆ ਕਿ ਜਿਹੜੀ ਕਣਕ ਦੀ ਨਮੀ ਹੈ, ਜਿਵੇਂ ਸਰਕਾਰ ਵੱਲੋਂ ਬਾਰਾਂ ਪਰਸੈਂਟ ਨਿਰਧਾਰਤ ਕੀਤੀ ਹੋਈ ਹੈ, ਉਹ ਤੇਰਾਂ, ਚੌਦਾਂ, ਪੰਦਰਾਂ ਪਰਸੈਂਟ ਆ ਰਹੀ ਹੈ।
ਜਿਹੜੀ ਕਿ ਜ਼ਿਆਦਾ ਨਮੀ ਜਦੋਂ ਕਣਕ ਖਰੀਦ ਜਾਂ ਖਰੀਦੀ ਜਾਂਦੀ ਹੈ, ਜਦੋਂ ਬੈਗ ਵਿੱਚ ਪੈ ਜਾਂਦੀ ਹੈ, ਉੱਤੇ ਫਿਰ ਇੱਕ ਤਾਂ ਜਦੋਂ ਆਪਾਂ ਐਫ ਸੀ ਆਈ ਨੂੰ ਡਿਲੀਵਰੀ ਦਿੰਦੇ ਹਾਂ, ਉਹ ਘੱਟ ਜਾਂਦੀ ਹੈ। ਸੈਕੰਡ, ਉਹਨੂੰ ਆਟਾ ਫਾਰਮੇਸ਼ਨ ਸੁਸਤੀ ਜ਼ਿਆਦਾ ਲੱਗਦੀ ਗਿੱਲੀ ਹੋਣ ਕਰਕੇ, ਇਸ ਕਰਕੇ ਥੋੜ੍ਹੀ ਸਮੱਸਿਆ ਆ ਰਹੀ ਹੈ। ਵੈਸੇ ਪੱਚੀ ਸੌ ਕੁਇੰਟਲ ਮੰਡੀ 'ਚ ਆਈ ਹੈ ਆਮਦ, ਨੌ ਸੌ ਕੁਇੰਟਲ ਲਗਭਗ ਖਰੀਦ ਹੋ ਚੁੱਕੀ ਹੈ ਗੜ੍ਹਸ਼ੰਕਰ।
ਨਮੀ ਆ ਰਹੀ ਹੈ।
ਅਸੀਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ, ਦੋ ਚਾਰ ਦਿਨ ਸਟਾਕ ਕੇ ਵਧਾ ਲਓ, ਕੋਈ ਪ੍ਰੋਬਲਮ ਨਹੀਂ, ਕੋਈ ਸਮੱਸਿਆ ਨਹੀਂ, ਕਿਉਂਕਿ ਹਜੇ ਟਾਈਮ ਹੈਗਾ ਦੂਜੀ ਫਸਲ ਬੀਜਣ ਵਾਸਤੇ। ਕਾਹਲੀ ਨਾ ਕਰੋ, ਮੌਸਮ ਹੈ, ਠੀਕ ਹੋ ਜਾਣਾ। ਇੱਕ ਦੋ ਦਿਨ ਦੀ ਪ੍ਰੋਬਲਮ ਹੈ। ਹਰ ਵਾਰੀ ਮੌ ਵੈਸੇ ਮੌਸਮ ਦੀ ਕਦੇ ਪ੍ਰੋਬਲਮ ਆਉਂਦੀ ਨਹੀਂ, ਜਦੋਂ ਆਪਾਂ ਕਿਤੇ ਕਾਹਲੀ ਕਰ ਲੈਂਦੇ ਹਾਂ, ਫਿਰ ਗਿੱਲੀ ਵਧਾ ਲੈਂਦੇ ਹਾਂ, ਉਦੋਂ ਹੀ ਆਉਂਦੀ ਹੈ। ਪਿਛਲੇ ਸਾਲਾਂ ਵਿੱਚ ਇਹੋ ਜਿਹੀ ਪ੍ਰੋਬਲਮ ਕਦੇ ਆਉਂਦੀ ਨਹੀਂ ਹੈ। ਥੋੜ੍ਹਾ ਮੌਸਮ ਵੀ ਖਰਾਬ ਰਿਹਾ, ਜਿਵੇਂ ਕੱਲ੍ਹ ਵੀ ਮੀਂਹ ਪਿਆ, ਉਹਨਾਂ ਨਮੀ ਦੀ ਮਾਤਰਾ ਵੱਧ ਜਾਂਦੀ ਹੈ।
ਸਰ।
ਨਹੀਂ, ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਨੇ, ਕੋਈ ਸਮੱਸਿਆ ਨਹੀਂ ਹੈ। ਜਿਹੜੀ ਕੋਈ ਮੋਇਸਚਰ ਵਗੈਰਾ ਦੀ ਉਹੀ ਪ੍ਰੋਬਲਮ ਹੈ। ਪ੍ਰਸ਼ਾਸਨ ਦੇ ਤੋਂ ਸਾਰੇ ਪ੍ਰਬੰਧ ਮੁਕੰਮਲ ਨੇ, ਕੋਈ ਮੁਸ਼ਕਲ ਨਹੀਂ ਕਿਸੇ ਤਰ੍ਹਾਂ।